ਅਕਾਲ ਤਖਤ ਦੇ ਜਥੇਦਾਰ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦੀ ਨਿਯੁਕਤੀ ਨੂੰ ਲੈ ਕੇ ਜਾਂ ਪੁਰਾਣੇ ਜਥੇਦਾਰ ਜਿਹੜੇ ਗਿਆਨੀ ਰਘਬੀਰ ਸਿੰਘ, ਉਹਦੇ ਤੋਂ ਵੀ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਤੇ ਇਹ ਗਿਆਨੀ ਸੁਲਤਾਨ ਸਿੰਘ ਹੁਣ ਬਾਅਦ ਦੇ ਵਿੱਚ, ਇਹਨਾਂ ਨੂੰ ਹਟਾਉਣ ਦੇ ਮੁੱਦੇ ਤੇ ਲੈ ਕੇ ਤੇ ਜਥੇਦਾਰ ਕੁਲਦੀਪ ਸਿੰਘ ਨੂੰ ਤੇ ਟੇਕ ਸਿੰਘ ਉਹਨਾਂ ਨੂੰ ਬਣਾਉਣ ਦੇ ਮੁੱਦੇ ਤੇ ਲਗਾਤਾਰ ਪੰਥਕ ਸਭਾ 'ਚ ਸਫਾਂ 'ਚ ਵਿਵਾਦ ਹੈ। ਉਹ ਵਿਵਾਦ ਇਸ ਕਰਕੇ ਹੈ ਕਿ ਮਰਿਆਦਾਵਾਂ ਦਾ ਖਿਆਲ ਨਹੀਂ ਰੱਖਿਆ ਗਿਆ। ਜਿਸ ਢੰਗ ਦੇ ਨਾਲ ਸਾਰਾ ਪੰਥ, ਪੰਥਕ ਜਥੇਬੰਦੀਆਂ ਦਸਤਾਰਾਂ ਦਿੰਦੀਆਂ ਨੇ, ਜਥੇਦਾਰ ਨੂੰ ਮਾਨ ਸਨਮਾਨ ਨਾਲ ਲਿਆਉਂਦੀਆਂ ਨੇ, ਤੇ ਉਹ ਵੀ ਨਹੀਂ ਹੋਇਆ। ਤੇ ਕਹਿੰਦੇ ਨੇ ਰਾਤ ਦੇ ਹਨੇਰੇ ਦੇ ਵਿੱਚ ਤੁਸੀਂ ਜਥੇਦਾਰ ਬਣਾਤੇ ਤੇ ਬਾਕੀ ਦੇ ਲੋਕਾਂ ਨੂੰ ਪ੍ਰਵਾਨ ਨਹੀਂ ਹੈ, ਔਰ ਵੱਖ-ਵੱਖ ਸੰਸਥਾਵਾਂ ਨੇ ਵਿਰੋਧ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਹੋਣ, ਦਮਦਮੀ ਟਕਸਾਲ ਹੋਵੇ, ਹੋਰ ਬਹੁਤ ਸਾਰੇ ਲੋਕ ਅਜੇ ਤੱਕ ਜਥੇਦਾਰ ਸਾਹਿਬ ਨੂੰ ਜਥੇਦਾਰ ਨਹੀਂ ਪ੍ਰਵਾਨ ਕਰ ਰਹੇ ਕਿ ਅਸੀਂ ਨਹੀਂ ਮੰਨਦੇ ਜੀ ਓਨਾ ਚਿਰ ਜਿੰਨਾ ਚਿਰ ਇੱਕ ਵਿਧੀ ਵਿਧਾਨ ਨਹੀਂ ਬਣਦਾ। ਉਸ ਪ੍ਰੈਸ਼ਰ 'ਚ ਇੱਕ ਚੌਂਤੀ ਮੈਂਬਰੀ ਕਮੇਟੀ ਬਣ ਗਈ, ਜਿਹਦੀ ਮੀਟਿੰਗ ਵੀ ਸੱਦੀ ਜਾ ਚੁੱਕੀ ਹੈ ਕਿ ਜੀ ਵਿਧੀ ਵਿਧਾਨ ਕਿਵੇਂ ਬਣੇ। ਸ਼੍ਰੋਮਣੀ ਕਮੇਟੀ ਨੇ ਲੋਕਾਂ ਤੋਂ ਸੁਝਾਅ ਮੰਗੇ ਸੀ, ਸੁਝਾਅ ਬਹੁਤ ਸਾਰੀਆਂ ਜਥੇਬੰਦੀਆਂ ਨੇ ਆਏ। ਇਹ ਵਿਵਾਦ ਉਦੋਂ ਤੋਂ ਚੱਲਦਾ ਸੀ ਤੇ ਪਹਿਲੀ ਮੀਟਿੰਗ ਜਿਹੜੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਆਪਣੀ ਪ੍ਰਧਾਨਗੀ 'ਚ ਸੱਦੀ ਸੀ ਪੰਜ ਸਿੰਘ ਸਾਹਿਬਾਨ ਦੀ, ਉਹਦੇ ਵਿੱਚ ਗਿਆਨੀ ਰਘਬੀਰ ਸਿੰਘ ਬੀਇੰਗ ਏ ਹੈੱਡ ਗ੍ਰੰਥੀ ਵੀ ਕਿਤੇ ਨਹੀਂ ਗਏ, ਦਸਤਾਰਬੰਦੀ 'ਚ ਵੀ ਕਿਤੇ ਨਹੀਂ ਗਏ। ਇਹਦਾ ਮਤਲਬ ਇੱਕ ਮਲਾਲ ਉਹ ਜਿਹੜਾ ਲਗਾਤਾਰ ਚੱਲਦਾ ਸੀਗਾ। ਪਰ ਉਸ ਮੀਟਿੰਗ ਦੇ ਵਿੱਚ ਦੋ ਬੜੇ ਫੈਸਲੇ ਹੋਏ, ਤਿੰਨ ਹੋਏ ਬਲਕਿ। ਇੱਕ, ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਤਨਖਾਹ ਲਾ ਕੇ ਉੱਥੇ ਹੀ ਤੇ ਉਹਨਾਂ ਨੂੰ ਸੁਰਖਰੂ ਕਰਨਾ, ਜਿਹੜਾ ਪਹਿਲਾਂ ਅਕਾਲ ਤਖਤ ਦੇ ਵਿੱਚ ਤੋਂ ਮਤਲਬ ਬਾਹਰ ਕੀਤੇ ਗਏ ਸੀ ਕਿ ਉਹ ਨਹੀਂ ਮੰਨਦੇ ਤਨਖਾਹੀਏ ਇੱਕ ਲੈਵਲ ਦੇ ਉੱਤੇ। ਦੂਸਰਾ, ਇਸ ਸਾਰੇ ਮਾਮਲੇ ਦੇ ਵਿੱਚ ਉਹਨਾਂ ਨੇ ਕੀ ਕੀਤਾ, ਔਰ ਉਹ ਗਿਆਨੀ ਰਣਜੀਤ ਸਿੰਘ ਗੌਹਰ ਜਿਹੜੇ ਨੇ ਤਖਤ ਪਟਨਾ ਸਾਹਿਬ ਤੋਂ ਹਟਾਏ ਗਏ ਸੀ, ਜਿਹੜੇ ਪਿਛਲੇ ਸਮੇਂ ਦੇ ਵਿੱਚ ਦੇਖੇ ਗਏ ਲਗਾਤਾਰ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨਾਲ ਕੰਟਰੋਵਰਸੀ ਚੱਲੀ ਅਕਾਲੀ ਦਲ ਦੀ ਤੇ ਬਾਕੀ ਦੇ ਮੈਂਬਰਾਂ ਦੀ, ਉਹਦੇ 'ਚ ਅਕਾਲੀ ਦਲ ਦੀ ਸਪੋਰਟ 'ਚ ਬਹੁਤ ਸਾਰੇ ਟੀਵੀ ਚੈਨਲਾਂ ਤੇ ਲਗਾਤਾਰ ਬੋਲਦੇ ਰਹੇ, ਪਰਸਨਲੀ ਗਿਆਨੀ ਹਰ ਹਰਪ੍ਰੀਤ ਸਿੰਘ ਦੇ ਖਿਲਾਫ ਵੀ ਬੋਲਦੇ ਰਹੇ। ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਬਹਾਲ ਕਰ ਦਿੱਤਾ ਗਿਆ, ਉਹਨਾਂ ਨੂੰ ਸਾਰੇ ਦੋਸ਼ਾਂ ਤੋਂ ਮੁਕਤ ਕਰ ਦਿੱਤਾ ਗਿਆ ਸੀ। ਤੇ ਇੱਕ ਗਿਆਨੀ ਗੁਰਮੁਖ ਸਿੰਘ, ਉਹਨਾਂ ਨੂੰ ਵੀ ਬਰੀ ਕਰ ਦਿੱਤਾ ਗਿਆ ਸੀ ਉਸ ਦਿਨ, ਕਿਉਂਕਿ ਉਹ ਪਹਿਲੇ ਦੋ ਦਸੰਬਰ ਦੇ ਹੁਕਮਨਾਮਿਆਂ ਦੇ ਵਿੱਚ ਸੀਗੇ। ਜਥੇਦਾਰਾਂ ਨੂੰ ਵੀ ਕਿਹਾ ਗਿਆ ਸੀ ਕਿ ਜਿੰਨਾ ਚਿਰ ਉਹ ਭੁੱਲ ਨਹੀਂ ਬਖਸ਼ਾਉਂਦੇ ਓਨਾ ਚਿਰ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਲਾ ਵੀ ਲਿਆ ਅਕਾਲ ਤਖਤ ਸਾਹਿਬ ਦੇ ਉੱਤੇ। ਪਰ ਇਹ ਗੱਲਾਂ ਵਿਵਾਦ ਦਾ ਕਾਰਨ ਜ਼ਰੂਰ ਬਣੀਆਂ ਰਹੀਆਂ ਲਗਾਤਾਰ। ਤੇ ਅਕਾਲ ਤਖਤ ਸਾਹਿਬ ਤੇ ਉੱਥੋਂ ਸੁਣਾਏ ਇਹ ਹੁਕਮਨਾਮੇ ਨੂੰ ਤਖਤ ਪਟਨਾ ਸਾਹਿਬ ਦੀ ਕਮੇਟੀ ਨੇ ਇੱਕ ਮਈ ਨੂੰ ਚੈਲੰਜ ਕੀਤਾ ਕਿ ਸਾਡਾ ਮਾਮਲਾ ਸਾਡੇ ਤਖਤ ਦਾ, ਤੁਸੀਂ ਇਹ ਨਹੀਂ ਕਰ ਸਕਦੇ। ਉਹਨਾਂ ਨੇ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਨਾ ਦੁਬਾਰਾ ਉੱਥੇ ਵੜਨ ਦਿੱਤਾ ਤੇ ਨਾਲ ਦੀ ਨਾਲ ਕਰਤਾ ਕਿ ਉਹ ਮੁਅੱਤਲ ਨੇ। ਸਗੋਂ ਪੰਜ ਪਿਆਰਿਆਂ ਨੇ ਇੱਕ ਨਵੀਂ ਹੁਕਮ ਆਪਣੇ ਲੈਵਲ ਤੇ ਸੁਣਾਤਾ, ਹੁਕਮਨਾਮਾ ਕਹਿੰਦੇ ਨੇ ਉਹਨੂੰ, ਉਹ ਆਪਣੇ ਆਪ ਦੇ ਵਿੱਚ, ਜਿਹਦੇ 'ਚ ਗਿਆਨੀ ਕੁਲਦੀਪ ਸਿੰਘ ਗੜਗੱਜ, ਟੇਕ ਸਿੰਘ ਧਨੌਲਾ ਤੇ ਸੁਖਬੀਰ ਸਿੰਘ ਬਾਦਲ ਨੂੰ ਸਾਜ਼ਿਸ਼ਕਰਤਾ ਮੰਨਦੇ ਹੋਏ ਕਿ ਉਹਨਾਂ ਦੀ ਮੇਨ ਗੱਲ ਚੱਲਦੀ ਹੈ, ਤੇ ਉਹਨਾਂ ਨੂੰ ਸੰਮਣ ਭੇਜੇ ਗਏ, ਸੱਦਿਆ ਗਿਆ। ਨਾ ਜਾਣ ਦੇ ਉੱਤੇ ਦੋਨੋਂ ਜਥੇਦਾਰ ਤਾਂ ਉਹਨਾਂ ਨੇ ਤਨਖਾਹੀਆ ਕਰਾਰ ਦਿੱਤੇ, ਸੁਖਬੀਰ ਸਿੰਘ ਬਾਦਲ ਨੂੰ ਇੱਕ ਹੋਰ ਮੌਕਾ ਦਿੱਤਾ, ਇੱਕ ਹੋਰ ਮੌਕਾ ਦਿੱਤਾ। ਅੱਜ ਉਹਨਾਂ ਨੇ ਜਿਹੜਾ ਭੇਜਿਆ ਹੁਕਮਨਾਮਾ ਜਿਹ 'ਚ ਤਨਖਾਹੀਆ ਕਰਾਰ ਦਿੱਤਾ, ਉਹਨਾਂ ਨੇ ਕਿਹਾ ਕਿ ਪਹਿਲਾਂ ਅਸੀਂ ਇੱਕ ਜੂਨ ਤੱਕ ਕਿਹਾ, ਪਹਿਲਾਂ ਵੀਹ ਦਿਨ ਦਾ ਸਮਾਂ ਦਿੱਤਾ, ਫਿਰ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਗੱਲ ਕਰਕੇ ਹੋਰ ਟਾਈਮ ਦੇਤਾ ਤੇ ਉਹ ਟਾਈਮ ਵੀ ਖਤਮ ਹੋ ਗਿਆ। ਤੇ ਹੁਣ ਸ਼੍ਰੋਮਣੀ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਹੈ ਜਾਂ ਉਹ ਪੰਜ ਜਿਹੜੇ ਪਿਆਰੇ ਨੇ, ਉਹਨਾਂ ਨੇ ਜੀ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਇਹ ਤੇ ਬਵਾਲ ਮਚਣਾ ਹੀ ਸੀਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕਿਹਾ ਕਿ ਇਹ ਆਪਣੇ ਦਾਇਰੇ ਚੋਂ ਬਾਹਰ ਜਾ ਕੇ ਕੀਤੀ ਗਈ ਕਾਰਵਾਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਈ ਆਗੂਆਂ ਨੇ ਕਿਹਾ ਇਹ ਦਾਇਰੇ ਚੋਂ ਬਾਹਰ ਕੀਤੀ ਗਈ ਕਾਰਵਾਈ ਹੈ। ਔਰ ਇਸੇ ਢੰਗ ਦੇ ਨਾਲ ਜਿਵੇਂ ਐਮਰਜੈਂਸੀ ਮੀਟਿੰਗ ਬੁਲਾਈ ਜਾਂਦੀ ਹੈ ਪੰਜ ਸਿੰਘ ਸਾਹਿਬਾਨ ਦੀ, ਉਹ ਇੱਕ ਲੈਵਲ ਦੀ ਐਮਰਜੈਂਸੀ ਮੀਟਿੰਗ ਬੁਲਾ ਕੇ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਇਹ ਹੁਕਮਨਾਮਾ ਸੱਦ ਕੇ ਇਹ ਕਰ ਦਿੱਤਾ ਗਿਆ ਕਿ ਉੱਥੇ ਇੱਕ ਮੁੱਖ ਸਾਜ਼ਿਸ਼ ਘਾੜਾ ਕੌਣ ਹੈ, ਉਹ ਕਹਿੰਦੇ ਡਾਕਟਰ ਗੁਰਮੀਤ ਸਿੰਘ ਹੈ, ਇੱਕ ਕੋਈ ਹਰਮੀਤ ਸਿੰਘ ਹੈ, ਤੇ ਇਸੇ ਤਰ੍ਹਾਂ ਐਡੀਸ਼ਨਲ ਮੁੱਖ ਗ੍ਰੰਥੀ ਜਿਹੜੇ ਨੇ ਉੱਥੇ ਭਾਈ ਗੁਰਦਿਆਲ ਸਿੰਘ ਨੇ ਇਹ ਤਨਖਾਹੀਆ ਕਰਾਰ ਦਿੱਤੇ। ਤੇ ਜਿਹੜੀ ਕਮੇਟੀ ਹੈ ਤਖਤ ਪਟਨਾ ਸਾਹਿਬ ਦੀ, ਉਹਨਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਆ ਕੇ ਆਪਣਾ ਪੱਖ ਪੇਸ਼ ਕਰਨ ਦੀ ਗੱਲ ਕਰਦੀ। ਤੇ ਜਥੇਦਾਰ ਅਕਾਲ ਤਖਤ ਨੇ ਦੋ ਹਜ਼ਾਰ ਤਿੰਨ ਦਾ ਉਹ ਇੱਕ ਸਹਿਮਤੀ ਵਾਲਾ ਹੁਕਮਨਾਮਾ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਵੇਲੇ ਦੀ ਉਹਨੂੰ ਕੋਟ ਕੀਤਾ। ਉਹਨੂੰ ਕੋਟ ਕਰਕੇ ਕਿਹਾ ਕਿ ਉਹਦੇ ਮੁਤਾਬਕ ਜਿੰਨੇ ਵੀ ਧਾਰਮਿਕ ਮੁੱਦੇ ਨੇ ਵੱਡੇ, ਇਹ ਅਕਾਲ ਤਖਤ ਸਾਹਿਬ ਦੇ ਉੱਤੇ ਹੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਹੀ ਵਿਚਾਰੇ ਜਾ ਸਕਦੇ ਨੇ। ਜੇ ਉਹ ਨਹੀਂ ਆਉਂਦੇ ਤਾਂ ਗ੍ਰੰਥੀ ਜਾਂ ਹੈੱਡ ਗ੍ਰੰਥੀਆਂ ਨੂੰ ਨਾਲ ਲੈ ਕੇ ਜੇ ਉਹ ਪੂਰੇ ਪੰਜ ਪਿਆਰੇ ਕਰਨ ਦੇ ਲਈ ਉੱਥੇ ਹੈ, ਤੇ ਲੋਕਲ ਤਖਤ ਜਿਹੜੇ ਨੇ ਉਹ ਆਪੋ ਆਪਣਾ ਮਾਮਲਾ ਦੇਖ ਸਕਦੇ ਨੇ, ਨਜਿੱਠ ਸਕਦੇ ਨੇ। ਹੁਣ ਸਭ ਤੋਂ ਬੜਾ ਸਵਾਲ ਜਿਹੜਾ ਪੈਦਾ ਹੋ ਰਿਹਾ ਉਹ ਇਹ ਹੈ ਕਿ ਕੀ ਗਿਆਨੀ ਰਣਜੀਤ ਸਿੰਘ ਗੌਹਰ ਤੇ ਜਿਹੜੇ ਐਲੀਗੇਸ਼ਨ ਲੱਗੇ ਸੀ, ਉਹ ਸਾਰਾ ਚਿੱਠਾ ਜਿਹੜਾ ਸੀ ਉਹ ਅਕਾਲ ਤਖਤ ਸਾਹਿਬ ਤੇ ਪਿਆ ਸੀ। ਜਿੰਨਾ ਚਿਰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਰਹੇ, ਉਹਨਾਂ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਕਿਉਂ ਨਹੀਂ ਕੀਤੀ? ਕਿਉਂਕਿ ਇਹ ਗੱਲ ਪਿਛਲੇ ਦਿਨਾਂ 'ਚ ਜਥੇਦਾਰ ਗਿਆਨੀ ਜਿਹੜੇ ਐਸਜੀਪੀਸੀ ਪ੍ਰਧਾਨ ਉਹ ਵੀ ਮੰਨਦੇ ਰਹੇ ਨੇ ਕਿ ਜਿਹੜੀ ਗੱਲ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਬਰੀ ਕਰ ਦੇਣ ਦਾ ਜਿਹੜਾ ਗਿਆਨੀ ਰਣਜੀਤ ਸਿੰਘ ਦਾ ਮਾਮਲਾ ਸੀ, ਉਹ ਐਡੀ ਕਾਹਲ 'ਚ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਇਹ ਦੋ ਤਖਤਾਂ ਦੇ ਟਕਰਾਅ ਦਾ ਮਾਮਲਾ ਆ ਗਿਆ ਤੇ ਇਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਟੀਮ ਭੇਜੀ ਗਈ, ਜਿਹੜੀ ਟੀਮ ਨੇ ਉੱਥੇ ਜਾ ਕੇ ਆਪਣਾ ਪੱਖ ਰੱਖਿਆ ਤੇ ਮੁੜ ਕੇ ਆ ਕੇ ਪ੍ਰਧਾਨ ਨੂੰ ਰਿਪੋਰਟ ਦਿੱਤੀ ਹੈ। ਉਹ ਰਿਪੋਰਟ ਅਜੇ ਜਨਤਕ ਨਹੀਂ ਹੋਈ। ਉਹ ਰਿਪੋਰਟ ਦਾ ਕੀ ਕਰਨਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਜਾਂ ਐਸਜੀਪੀਸੀ ਨੇ ਕੀ ਭੂਮਿਕਾ ਨਿਭਾਈ ਇਹਦੇ ਦੌਰਾਨ, ਉਹ ਅਜੇ ਕੁਝ ਵੀ ਬਹੁਤ ਜ਼ਿਆਦਾ ਸਾਹਮਣੇ ਨਹੀਂ ਹੈ ਕਿ ਇਹ ਦੋ ਤਖਤਾਂ ਦੇ ਵਿੱਚ ਟਕਰਾਅ ਨੂੰ ਟਾਲਿਆ ਜਾਏ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਬਿਲਕੁਲ ਅਕਾਲ ਤਖਤ ਸਾਹਿਬ ਸੁਪਰੀਮ ਨੇ, ਪਰ ਬਹੁਤ ਸਾਰੇ ਜਿਹੜੇ ਲੋਕਲ ਮਰਿਆਦਾਵਾਂ ਨੇ, ਆਪਣੇ ਆਪਣੇ ਤਖਤਾਂ ਦੀਆਂ ਲੋਕਲ ਵੀ ਮਰਿਆਦਾਵਾਂ ਨੇ, ਉਹ ਮਰਿਆਦਾਵਾਂ ਉਸੇ ਢੰਗ ਦੇ ਨਾਲ ਵੀ ਚੱਲ ਰਹੀਆਂ ਨੇ, ਉਹਨਾਂ ਨੂੰ ਲੋਕਲ ਮੌਕਾ ਆਪਣੇ ਤਰੀਕੇ ਨਾਲ ਦਿੱਤਾ ਜਾਂਦਾ। ਇਹ ਗੱਲ ਵੀ ਜਿਹੜੇ ਸਿੱਖ ਵਿਦਵਾਨ ਤੇ ਈਵਨ ਐਸਜੀਪੀਸੀ ਨੂੰ ਵੀ ਪਤਾ ਹੈ ਤੇ ਸਾਰਾ ਕੁਝ ਉਸ ਲੈਵਲ ਤੇ ਹੋ ਰਿਹਾ। ਹੁਣ ਵੱਡਾ ਸਵਾਲ ਇਹ ਹੈ, ਇੱਕ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਦੋਨੇ ਜਥੇਦਾਰਾਂ ਨੂੰ ਤਾਂ ਪਹਿਲਾਂ ਤਨਖਾਹੀਆ ਕਰਾਰ ਦਿੱਤਾ ਸੀ, ਸੁਖਬੀਰ ਸਿੰਘ ਬਾਦਲ ਨੂੰ ਅੱਜ ਤਨਖਾਹੀਆ ਉਹਨਾਂ ਪੰਜ ਪਿਆਰਿਆਂ ਨੇ ਕਰਾਰ ਦਿੱਤਾ ਹੈ। ਬਿਲਕੁਲ ਇਹ ਗੱਲ ਪ੍ਰਿੰਸੀਪਲੀ ਠੀਕ ਹੋ ਸਕਦੀ ਹੈ ਜੇਕਰ ਅਕਾਲ ਤਖਤ ਸਾਹਿਬ ਦੀ ਮੰਨੋ ਜਾਂ ਬਾਕੀ ਦੀ, ਕਿ ਕਿਸੇ ਵੀ ਬਾਕੀ ਦੇ ਪੰਜ ਪਿਆਰੇ ਇਕੱਠੇ ਹੋ ਕੇ ਉਹਨਾਂ ਨੂੰ ਕਿਸੇ ਨੂੰ ਤਨਖਾਹੀਆ ਕਰਾਰ ਕਰ ਦੇਣ ਦਾ ਹੱਕ ਨਹੀਂ ਹੈ ਜੀ। ਜਿਹੜੇ ਇੱਥੇ ਦੂਰ ਦੁਰਾਡੇ ਹੋਰਾਂ ਥਾਵਾਂ ਦੇ ਵੀ ਸਿੱਖ ਨੇ, ਜਿਹੜੇ ਆਪਣੇ ਦਾਇਰੇ 'ਚ ਸ਼ਾਇਦ ਕੋਈ ਹੱਕ ਹੈ ਨਹੀਂ ਹੈ, ਇਹ ਵਿਵਾਦ ਹੋ ਸਕਦਾ, ਡਿਸਕਸ਼ਨ ਹੋ ਸਕਦੀ ਹੈ। ਪਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਕੀ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ, ਕੋਈ ਅਰਜ਼ੋਈ ਕੀਤੀ, ਕੋਈ ਦਰਖਾਸਤ ਦਿੱਤੀ ਕਿ ਮੈਨੂੰ ਗਲਤ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਇਸ ਲਈ ਅਕਾਲ ਤਖਤ ਸਾਹਿਬ ਇਹਦੇ ਤੇ ਕੋਈ ਫੈਸਲਾ ਕਰਨ, ਜਾਂ ਕੋਈ ਜ਼ੁਬਾਨੀ ਆਰਡਰ ਗਿਆ ਕਿਸੇ ਨੂੰ? ਤੇ ਇਹ ਐਮਰਜੈਂਸੀ ਮੀਟਿੰਗ ਕਿਵੇਂ ਹੋਈ? ਇਹ ਤੁਰੰਤ ਮੀਟਿੰਗ ਸੱਦ ਕੇ ਜਿਹੜਾ ਹੈ, ਹੋ ਸਕਦਾ ਦੋ ਦਿਨ ਲੰਘ ਵੀ ਜਾਂਦੇ, ਇੱਧਰ ਉੱਧਰ ਵੀ ਹੋ ਜਾਂਦੇ, ਤਾਂ ਉਹਦੇ ਨਾਲ ਕੀ ਫਰਕ ਪੈਣਾ ਸੀਗਾ? ਇਸ ਪੱਧਰ ਦੇ ਉੱਤੇ ਜ਼ਰੂਰ ਸੋਚਿਆ ਜਾ ਰਿਹਾ। ਇੰਨੀ ਤੇਜ਼ੀ ਦੇ ਨਾਲ ਤਖਤ ਸਾਹਿਬਾਨ ਦੇ ਵਿੱਚ ਜਿਹੜਾ ਟਕਰਾਅ, ਉਹਨਾਂ ਨੂੰ ਤੁਸੀਂ ਕੱਢ ਦਿਓ, ਉਹ ਤੁਹਾਨੂੰ ਕੱਢ ਦੇਣਾ, ਤੇ ਅਲੱਗ-ਅਲੱਗ ਜਿਹੜਾ ਇੱਕ ਮਾਮਲਾ ਹੈ, ਇਹਦੇ ਨਾਲ ਬਦਨਾਮੀ ਕਿਹਦੀ ਹੁੰਦੀ ਹੈ? ਸਿੱਖ ਸੰਸਥਾਵਾਂ ਦੀ। ਕੀ ਸਿੱਖ ਸੰਸਥਾਵਾਂ ਦੇ ਦੌਰਾਨ ਇਸ ਕੱਦ ਦੀ ਲੀਡਰਸ਼ਿਪ ਹੁਣ ਧਾਰਮਿਕ ਖੇਤਰ 'ਚ, ਪੋਲੀਟੀਕਲ ਖੇਤਰ 'ਚ ਨਹੀਂ ਬਚੀ ਕਿ ਉਹਨੇ ਜਿਹੜਾ ਇਹ ਇੱਕ ਮਈ ਤੋਂ ਲੈ ਕੇ ਅੱਜ ਜੁਲਾਈ ਦਾ ਦੋ ਮਹੀਨਿਆਂ ਦੇ ਸਮੇਂ ਦੇ ਦੌਰਾਨ ਕੋਈ ਆਪਸਦਾਰੀ ਦੇ ਵਿੱਚ ਇਹਨੂੰ ਸਹਿਮਤੀ ਕਰਾਉਣ ਦੀ ਜਾਂ ਮਰਿਆਦਾ ਕਿਹੜੀ ਹੈ, ਕਿਸ ਤਰੀਕੇ ਦੀ ਹੈ, ਕਿੰਨੇ ਡਾਇਲੌਗ ਕਿਹਨੇ ਕੀਤੇ, ਕੋਈ ਲੀਡਰਸ਼ਿਪ ਨਹੀਂ ਬਚੀ ਉਸ ਪੱਧਰ ਦੇ ਉੱਤੇ। ਤੇ ਜਿਹੜਾ ਇੱਕ ਇਲਜ਼ਾਮ ਲੱਗਦਾ ਸੁਖਬੀਰ ਸਿੰਘ ਬਾਦਲ ਦੇ ਉਸ ਗਰੁੱਪ ਦੇ ਉੱਤੇ ਕਿ ਉਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਤੇ ਤਖਤਾਂ ਦੇ ਜਿਹੜੇ ਜਥੇਦਾਰ ਲਾਏ ਨੇ ਜਿਹੜੇ ਉਹਨਾਂ ਨੇ, ਉਹ ਵੀ ਲਗਭਗ ਪੋਲੀਟੀਕਲ ਕਲਾਊਟ ਹੋਣ ਦੇ ਕਰਕੇ, ਕਿਉਂਕਿ ਉਹਨਾਂ ਦੀ ਹੀ ਸੱਦ ਪੁੱਛ ਦੇਖੀ ਜਾਂਦੀ ਹੈ। ਇਹ ਗੱਲ ਹੋਰ ਸਾਬਤ ਨਹੀਂ ਕਰ ਦੂਗੀ ਉਹਦੇ ਵੱਡੀ ਗੱਲ ਤੇ ਕਿ ਜਿਹਦੇ ਚ ਉਹਨਾਂ ਨੇ ਬੋਲਿਆ, ਅਕਾਲ ਤਖਤ ਦੀ ਫਸੀਲ ਤੋਂ ਬੋਲਿਆ ਕਿ ਸੁਖਬੀਰ ਸਿੰਘ ਬਾਦਲ ਤੋਂ ਵੀ ਜਿਹੜਾ ਤਨਖਾਹੀਆ ਕਰਾਰ ਦਿੱਤਾ ਉਹਨਾਂ ਦੇ ਦਾਇਰੇ 'ਚ ਨਹੀਂ ਆਉਂਦਾ, ਜਥੇਦਾਰ ਸਾਹਿਬਾਨ ਨੂੰ ਵੀ ਜਿਹੜਾ ਬੋਲਿਆ ਉਹ ਨਹੀਂ ਆਉਂਦਾ। ਤਾਂ ਇਹ ਮੀਟਿੰਗ ਕੁਝ ਸੋਚ ਵਿਚਾਰ ਕੇ ਹੋਰ ਧਿਰਾਂ ਨਾਲ ਵੀ ਗੱਲ ਕਰਕੇ ਜੇਕਰ ਪੰਜ ਸਿੰਘ ਸਾਹਿਬਾਨ ਦੀ ਹੁੰਦੀ, ਖੈਰ ਉਹ ਇੰਡੀਪੈਂਡੈਂਟ ਨੇ, ਜਦ ਮਰਜ਼ੀ ਮੀਟਿੰਗ ਬੁਲਾ ਸਕਦੇ ਨੇ, ਜਦ ਮਰਜ਼ੀ ਨਹੀਂ ਬੁਲਾ ਸਕਦੇ, ਉਹ ਉਹਨਾਂ ਦਾ ਦਾਇਰਾ ਹੈ ਆਪਣਾ। ਇਹ ਤੇ ਕਿੰਤੂ ਤਾਂ ਨਹੀਂ, ਪਰ ਇਹ ਸਵਾਲ ਜ਼ਰੂਰ ਉੱਠਦੇ ਨੇ ਕਿ ਜਦੋਂ ਇਹੋ ਜਿਹਾ ਸਾਰਾ ਸਵਾਲ ਆਉਂਦਾ ਹੈ ਤਾਂ ਉਦੋਂ ਇੱਕ ਸਵਾਲ ਜਿਹੜੇ ਵੱਖ-ਵੱਖ ਟਾਈਪ ਦੇ ਲੋਕ ਉਸ ਲੈਵਲ ਦੇ ਉੱਤੇ ਉਠਾ ਰਹੇ ਨੇ, ਜਿਹੜੇ ਮਰਿਆਦਾਵਾਂ ਨੂੰ ਜਾਣਦੇ ਨੇ, ਉਹ ਇਹ ਜ਼ਰੂਰ ਜਾਣਦੇ ਨੇ ਕਿ ਜਿਹੜੀ ਇੰਨੀ ਜਲਦਬਾਜ਼ੀ ਹੈ ਇਹ ਇਸ ਗੱਲ ਨੂੰ ਸਾਬਤ ਕਰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰੋਟੈਕਸ਼ਨ ਜਿਹੜੀ ਹੈ, ਸੁਰੱਖਿਅਤ ਜਿਹੜੀ ਹੈ ਇਸ ਸਾਰੇ ਮਾਮਲੇ 'ਚ ਧਾਰਮਿਕ ਸਪੀਅਰ ਦੇ ਵਿੱਚ, ਇਹ ਜਿਵੇਂ ਜ਼ਿੰਮੇਵਾਰੀ ਹੋ ਜਾਂਦੀ ਹੈ ਜਥੇਦਾਰ ਸਾਹਿਬਾਨ ਦੀ ਜਾਂ ਬਾਕੀ ਦੀ, ਤੇ ਉਹ ਇਹ ਕੰਮ ਕਰ ਰਹੇ ਨੇ। ਇਹ ਕਾਫੀ ਸੀਰੀਅਸ ਫਿਰ ਮਾਮਲਾ ਉਸ ਲੈਵਲ ਤੇ ਗਿਣਿਆ ਜਾਏਗਾ। ਦੂਜੀ ਗੱਲ, ਜਿਹੜੇ ਦੋ ਦਸੰਬਰ ਦੇ ਹੁਕਮਨਾਮੇ ਨੇ, ਦੋ ਦਸੰਬਰ ਦੇ ਹੁਕਮਨਾਮਿਆਂ ਦੇ ਵਿੱਚੋਂ ਜਿਹੜੀ ਧਾਰਮਿਕ ਸਾਈਡ ਦੀ ਸਜ਼ਾ ਲੱਗੀ ਉਹ ਪੂਰੀ ਕੀਤੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ, ਸਾਰਿਆਂ ਨੇ ਪੂਰੀ ਕੀਤੀ, ਜਿਹਦੇ ਲਈ ਸਰਟੀਫਿਕੇਟ ਵੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਮਿਲਿਆ। ਪਰ ਇਹ ਤੋਂ ਬਾਅਦ ਇੱਕ ਜਿਹੜਾ ਪੋਲੀਟੀਕਲ ਡੋਮੇਨ ਦੇ ਵਿੱਚ ਗੱਲ ਚੱਲ ਰਹੀ ਹੈ, ਗਿਆਨੀ ਰਘਬੀਰ ਸਿੰਘ ਤੱਕ ਜਾਂਦੇ ਜਾਂਦੇ ਇਹ ਕਹਿ ਕੇ ਗਏ ਕਿ ਭਰਤੀ ਕਰਾਉਣੀ ਹੈ, ਸੱਤ ਮੈਂਬਰੀ ਕਮੇਟੀ ਬਣੀ, ਸੱਤ ਮੈਂਬਰੀ ਕਮੇਟੀ ਪ੍ਰਵਾਨ ਨਹੀਂ ਕੀਤੀ ਗਈ ਉਸ ਪੱਧਰ ਦੇ ਉੱਤੇ ਜਾ ਕੇ। ਐਡਵੋਕੇਟ ਧਾਮੀ ਵੀ ਅਲੱਗ ਹੋ ਗਏ, ਕਿਰਪਾਲ ਸਿੰਘ ਬਡੂੰਗਰ ਹੋਣੀ ਵੀ ਅਲੱਗ ਹੋ ਗਏ, ਪੰਜ ਮੈਂਬਰੀ ਕਮੇਟੀ ਆਪਣਾ ਕੰਮ ਉਸ ਲੈਵਲ ਦੇ ਉੱਤੇ ਕਰ ਰਹੀ ਹੈ ਭਰਤੀ ਦੇ ਤੌਰ ਦੇ ਉੱਤੇ। ਔਰ ਦੋ ਦਸੰਬਰ ਦੇ ਉਹਨਾਂ ਹੁਕਮਨਾਮਿਆਂ ਤੇ ਇਤਰਾਜ਼ ਕੁਝ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ, ਉਹਨਾਂ ਨੇ ਇੱਕ ਮਤਾ ਵੀ ਪਾਇਆ ਹੈ ਵੱਡੇ ਇਕੱਠ ਦੇ ਵਿੱਚ ਮੁਕਤਸਰ ਦੇ ਸਭ ਦੇ ਵਿੱਚ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਜਿਹੜਾ ਫਖਰੇ ਕੌਮ ਵਾਪਸ ਲਿਆ ਗਿਆ, ਇਹ ਡਿਮਾਂਡ ਕੀਤੀ ਜਾਂਦੀ ਹੈ ਕਿ ਉਹ ਫੈਸਲੇ ਤੇ ਮੁੜ ਵਿਚਾਰ ਕੀਤਾ ਜਾਵੇ। ਤਾਂ ਇਹ ਗੱਲ ਜਿਹੜੇ ਦਿਨ ਪਹਿਲੇ ਦਿਨ ਜਥੇਦਾਰ ਗੜਗੱਜ ਨੇ ਆਪਣਾ ਅਹੁਦਾ ਸੰਭਾਲਿਆ, ਉਸ ਦਿਨ ਉਹਨਾਂ ਨੇ ਇਹ ਕਹੀ ਸੀ ਕਿ ਜਿਹੜੇ ਵੀ ਫੈਸਲੇ ਨੇ ਜਿਹੜੇ ਗੁਰਮਤਿ ਮਰਿਆਦਾ ਦੇ ਮੁਤਾਬਕ ਕੀਤੇ ਗਏ ਨੇ ਉਹ ਤਾਂ ਰਿਵਿਊ ਨਹੀਂ ਹੋ ਸਕਦੇ, ਪਰ ਜਿਹੜੇ ਉਦੋਂ ਉਲੰਘ ਕੇ ਕੀਤੇ ਗਏ ਨੇ ਉਹ ਰਿਵਿਊ ਹੋ ਸਕਦੇ ਨੇ।
ਫਿਰ ਹੁਣ ਕਿਹੜੇ ਮਾਮਲੇ ਮੰਨੇ ਜਾਣਗੇ ਕਿ ਗੁਰਮਤਿ ਮਰਿਆਦਾ ਦੇ ਮੁਤਾਬਕ ਹੈ? ਉਹ ਮਰਿਆਦਾ ਦਾ ਫੈਸਲਾ ਕਿਵੇਂ ਹੋਏਗਾ? ਪਹਿਲਾਂ ਵੀ ਪੰਜ ਸਿੰਘ ਸਾਹਿਬਾਨ ਨੇ ਕੀਤੇ ਨੇ ਕਿ ਉਹਨਾਂ ਨੇ ਮਰਿਆਦਾ ਦੇ ਵਿੱਚ ਦਾਇਰੇ 'ਚ ਨਹੀਂ ਰਹਿ ਕੇ ਕੀਤੇ, ਤੇ ਦੂਜੇ ਹੁਣ ਤੁਸੀਂ ਕਰ ਰਹੇ ਹੋ, ਉਹ ਮਰਿਆਦਾ ਤੇ ਵੀ ਸਵਾਲ ਕੋਈ ਕਈ ਲੋਕ ਉਠਾਉਣਗੇ, ਤੇ ਇਹਦਾ ਫੈਸਲਾ ਕਿਸ ਤਰੀਕੇ ਨਾਲ ਹੋਇਆ ਕਰੇਗਾ? ਇਹ ਸਵਾਲ ਪੈਦਾ ਹੋ ਰਹੇ ਨੇ। ਜਿਹੜਾ ਇੱਕ ਨਵਾਂ ਵਿਵਾਦ ਪੈਦਾ ਹੋ ਗਿਆ, ਹੁਣ ਉਹ ਪੰਦਰਾਂ ਦਿਨ 'ਚ ਨਹੀਂ ਆਉਣਗੇ, ਉੱਥੋਂ ਦੀ ਕਮੇਟੀ ਹੋਏਗੀ। ਬਿਲਕੁਲ ਇਹ ਪੋਲੀਟੀਕਲ ਜਿਹੜਾ ਇੱਕ ਐਲੀਗੇਸ਼ਨ ਲਗਾਤਾਰ ਲੱਗ ਰਿਹਾ ਹੈ ਕਿ ਤਖਤ ਸਾਹਿਬਾਨਾਂ ਤੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਲਗਾਤਾਰ ਵੱਧ ਗਈ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਚਾਹੇ ਹਜੂਰ ਤਖਤ ਹਜੂਰ ਸਾਹਿਬ ਦੀ ਕਮੇਟੀ ਬਣਾਉਣ ਦਾ ਸਵਾਲ ਹੋਵੇ, ਉਹ 'ਚ ਦਖਲ ਦਾ ਸਵਾਲ ਹੋਵੇ, ਚਾਹੇ ਤਖਤ ਪਟਨਾ ਸਾਹਿਬ ਦੀ ਕਮੇਟੀ ਦਾ ਸਵਾਲ ਹੋਵੇ, ਚਾਹੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਬਣੀ ਹੈ, ਚਾਹੇ ਹਰਿਆਣਾ ਦੀ ਕਮੇਟੀ ਅਲੱਗ ਬਣੀ ਹੈ, ਆਟੋਮੈਟਿਕਲੀ ਉੱਥੇ ਦੇ ਹਾਲਾਤ ਦੇ ਮੁਤਾਬਕ ਉਹਨਾਂ ਸੂਬਿਆਂ ਦੇ ਵਿੱਚ ਜਿਹੋ ਜਿਹੀ ਪੋਲਿਟਿਕਸ ਚੱਲ ਰਹੀ ਹੈ, ਉਹ ਸਿਆਸਤ ਉਹਨਾਂ ਨੂੰ ਪ੍ਰਭਾਵਿਤ ਕਰੇਗੀ ਔਰ ਉਹ ਕਰ ਵੀ ਰਹੀ ਹੈ। ਤੇ ਜਿਹੜੀ ਪੰਜਾਬ ਦੇ ਵਿੱਚ ਸਿਆਸਤ ਹੈ, ਉਹ ਉਹਨਾਂ ਨੂੰ ਪ੍ਰਭਾਵਿਤ ਕਰ ਰਹੀ ਹੈ ਉਸ ਪੱਧਰ ਦੇ ਉੱਤੇ। ਤੇ ਜਿਹੜਾ ਮੀਰੀ ਪੀਰੀ ਦਾ ਸੰਕਲਪ ਹੈ, ਇਹਦੀ ਜਿਹੜੀ ਵੱਡੀ ਵਿਆਖਿਆ ਦਾ ਸਵਾਲ ਹੈ, ਤੇ ਉਹ ਕਿਵੇਂ ਮਿਲ ਕੇ ਚੱਲ ਸਕਦੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਅੱਜ ਕਿਹਾ ਤੇ ਗੜਗੱਜ, ਜਥੇਦਾਰ ਗੜਗੱਜ ਨੇ ਵੀ ਅੱਜ ਕਿਹਾ ਕਿ ਕਿਵੇਂ ਉਹ ਦੋਨੋਂ ਚੀਜ਼ਾਂ ਚੱਲਦੀਆਂ ਨੇ, ਕੀ ਉਹਨੂੰ ਸਿਆਸਤ ਡੋਮੀਨੇਟ ਕਰੇਗੀ ਜਾਂ ਧਰਮ ਦਾ ਕੁੰਡਾ ਜਿਹੜਾ ਸਿਆਸਤ ਨੂੰ ਡੋਮੀਨੇਟ ਕਰੇਗਾ, ਦੋਨਾਂ ਦੇ ਵਿੱਚੋਂ ਕਿਸ ਪਾਸੇ ਜਾਣਾ ਹੈ। ਤੇ ਫਿਰ ਜਿਹੜੀ ਬਦਲੇ ਹੋਏ ਜ਼ਮਾਨੇ ਦੀ ਸਿਆਸਤ ਆ ਰਹੀ ਹੈ, ਜਿਹਦੇ 'ਚ ਧਰਮ ਨਿਰਪੱਖਤਾ ਦਾ ਚੈਪਟਰ ਲਿਖ ਕੇ ਦੇਣਾ ਪੈਂਦਾ ਪਾਰਟੀਆਂ ਨੂੰ ਕਿ ਹੋਣੀ ਹੈ, ਉਹਦੇ ਨਾਲ ਡੀਲ ਕਿਵੇਂ ਕੀਤਾ ਜਾ ਰਿਹਾ ਤੇ ਕਿਵੇਂ ਕੀਤਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਸਵਾਲ ਵੀ ਕਿਤੇ ਬਹਿ ਕੇ ਇਤਫਾਕ ਨਾਲ ਕੋਈ ਐਡਰੈਸ ਕੀਤੇ ਜਾਣਗੇ ਜਾਂ ਜਿਹਦੀ ਜਿੰਨੀ ਚੱਲਦੀ ਆ ਉਹ ਆਪਣੇ ਢੰਗ ਦੇ ਨਾਲ ਉਹਨਾਂ ਚੀਜ਼ਾਂ ਨੂੰ ਰੱਖੇਗਾ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੇ ਆਪ ਕਿਹਾ ਸੀ ਪਹਿਲਾਂ ਕਿ ਸਾਡੇ ਤਾਂ ਜਥੇਦਾਰ ਵੀ ਗਵਰਨਮੈਂਟ ਆਫ ਇੰਡੀਆ ਨਾਲ ਮਿਲ ਗਏ, ਭਾਵ ਉਹ ਪੁਰਾਣੇ ਜਥੇਦਾਰਾਂ ਤੇ ਇੱਕ ਐਲੀਗੇਸ਼ਨ ਸੀਗਾ ਉਸ ਲੈਵਲ ਦੇ ਉੱਤੇ ਜਾ ਕੇ। ਤੇ ਜਿਹੜੀ ਇਹ ਜਥੇਦਾਰਾਂ ਦੇ ਰੁਤਬੇ ਨੇ, ਜਿਹੜੀਆਂ ਸੰਸਥਾਵਾਂ ਦੇ ਰੁਤਬੇ ਨੇ, ਤਿੰਨ ਵੱਡੀਆਂ ਸੰਸਥਾਵਾਂ ਸਿੱਖਾਂ ਦੇ ਕੋਲ ਸੀ, ਅਕਾਲੀ ਦਲ ਪੰਥਕ ਏਜੰਡੇ ਤੇ ਚੱਲਦਾ ਹੋਇਆ, ਤਖਤ ਸਾਹਿਬਾਨ ਦਾ ਰੁਤਬਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰੁਤਬਾ, ਜਿਹੜੇ ਦੋ ਦਸੰਬਰ ਨੂੰ ਕਿਹਾ ਗਿਆ ਕਿ ਇਹਨਾਂ ਸੰਸਥਾਵਾਂ ਦੇ ਰੁਤਬੇ ਤਾਂ ਘਟੇ ਨੇ ਕਿਉਂਕਿ ਜਿਹੜੀ ਲੀਡਰਸ਼ਿਪ ਸੀ ਪਿਛੋਕੜ ਦੇ ਵਿੱਚ ਉਹਨਾਂ ਨੇ ਇਹੋ ਜਿਹੇ ਗੁਨਾਹ ਕੀਤੇ ਜਿਹਦੇ ਕਰਕੇ ਉਹ ਰੁਤਬੇ ਬਹਾਲ ਉਸ ਲੈਵਲ ਤੇ ਨਹੀਂ ਰਹੇ। ਇਸੇ ਕਰਕੇ ਨਵਾਂ ਸ਼ਕਲ ਦੇ ਵਿੱਚ ਰੀਅਲ ਸੈਂਸ ਦੇ ਵਿੱਚ ਪੰਥਕ ਏਜੰਡਾ ਤੇ ਬਾਕੀ ਦੀਆਂ ਲੋਕਾਂ ਦੀ ਜਿਹੜੀ ਉਹਦੀ ਬਣਤਰ ਹੈ, ਜਿਹੜੀ ਅੰਦਰੂਨੀ ਜਮਹੂਰੀਅਤ ਦੇ ਆਧਾਰ ਤੇ ਦੁਬਾਰਾ ਬਣਨੀ ਚਾਹੀਦੀ ਹੈ, ਇਹ ਚੀਜ਼ਾਂ ਕਿਸ ਤਰੀਕੇ ਨਾਲ ਵਿਚਾਰੀਆਂ ਜਾਣਗੀਆਂ, ਇਹ ਅਜੇ ਓਡਾ ਹੀ ਸਵਾਲ ਖੜਾ ਹੈ ਜਿੱਡਾ ਸਵਾਲ ਦੋ ਦਸੰਬਰ ਨੂੰ ਖੜਾ ਸੀ। ਉਹਦੇ 'ਚ ਕੋਈ ਪਰਿਵਰਤਨ, ਕੋਈ ਤਬਦੀਲੀ ਬਹੁਤ ਜ਼ਿਆਦਾ ਨਜ਼ਰ ਨਹੀਂ ਆ ਰਹੀ, ਸਗੋਂ ਟਕਰਾਅ ਵੱਧ ਰਹੇ ਨੇ। ਸਿੱਖ ਪੰਥ ਕੋਈ ਇਹੋ ਜਿਹਾ ਮੈਕੈਨਿਜ਼ਮ ਕਿਵੇਂ ਬਣਾਏਗਾ, ਇਹੋ ਜਿਹਾ ਬੰਦੋਬਸਤ ਕਿਵੇਂ ਬਣਾਏਗਾ ਕਿ ਤਖਤ ਸਾਹਿਬਾਨਾਂ ਦਾ ਆਪਸੀ ਰਾਬਤਾ, ਮੇਲ ਮਿਲਾਪ ਵਧੇ, ਨਾ ਕਿ ਉਹ ਟਕਰਾਅ 'ਚ ਖੜੇ ਹੋ ਜਾਣ ਇੱਕ ਦੂਜੇ ਦੇ।
ਇਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਔਰ ਤਖਤ ਇਹ ਆਪਸ ਦੇ ਵਿੱਚ ਟਕਰਾਅ 'ਚ ਖੜੇ ਹੋ ਜਾਣ ਤੇ ਅਕਾਲੀ ਦਲ ਤੇ ਬਾਕੀ ਦੇ ਵਿੱਚ ਜਿਹੜੇ ਦਖਲਅੰਦਾਜ਼ੀ ਉਹ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਉਸ ਪੱਧਰ ਦੇ ਉੱਤੇ। ਇਹ ਸਵਾਲ ਨੇ ਜਿਹੜੇ ਸਵਾਲਾਂ ਨੂੰ ਅੰਦਰੂਨੀ ਤੌਰ ਤੇ ਹੀ ਐਡਰੈਸ ਕੀਤਾ ਜਾਏ ਤਾਂ ਬਿਹਤਰ ਹੋਣਗੇ। ਔਰ ਇਹਦੇ 'ਚ ਪਹਿਲ ਕਦਮੀ ਕੌਣ ਲਏਗਾ? ਜਿਨ੍ਹਾਂ ਕੋਲ ਪਾਵਰ ਹੁੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਈਮ ਜ਼ਿੰਮੇਵਾਰੀ ਹੈ ਇਹਨਾਂ ਗੱਲਾਂ ਤੇ ਚਰਚਾ ਕਰਨੀ, ਇਹਨਾਂ ਗੱਲਾਂ ਨੂੰ ਕਿਸੇ ਢੰਗ ਨਾਲ ਨਿਪਟਾਉਣਾ। ਜੇ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਹੈ ਤਾਂ ਅਗਲੀ ਜ਼ਿੰਮੇਵਾਰੀ ਵੀ ਹੈ ਕਿ ਸਾਰੀਆਂ ਪੰਥਕ ਸੰਸਥਾਵਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਸੰਵਾਦ ਰਚਾਉਣਾ, ਉਹਨਾਂ ਦਾ ਇਕੱਠ ਸੱਦਣਾ, ਉਸ ਇਕੱਠ ਦੇ ਵਿੱਚ ਇਹ ਸਾਰੀਆਂ ਮਰਿਆਦਾਵਾਂ ਦੇ ਕੁਐਸਚਨ ਹੱਲ ਕਰਨੇ, ਆਮ ਸਹਿਮਤੀ ਤੇ ਪਹੁੰਚਣਾ। ਜੇ ਇੱਕ ਧੜੇ ਦੀ ਸਿਆਸਤ ਹੀ ਚੱਲਦੀ ਰਹੂਗੀ ਤੇ ਦੂਜੀਆਂ ਸੰਸਥਾਵਾਂ ਨੂੰ ਨਾਲ ਨਹੀਂ ਲਿਆ ਜਾਏਗਾ। ਬਿਨਾਂ ਸ਼ੱਕ ਕਿਸੇ ਇੱਕ ਪੋਲਿਟਿਕਸ ਨੂੰ ਟੋ ਕਰਨ ਵਾਲੀ ਸਾਰੀ ਕਮਿਊਨਿਟੀ ਨਹੀਂ ਹੋ ਸਕਦੀ ਕਦੇ ਵੀ। ਉਹਨਾਂ ਦੇ ਸਿਆਸੀ ਮਫਾਦ, ਸਿਆਸੀ ਲੋੜਾਂ, ਸਿਆਸੀ ਮਜਬੂਰੀਆਂ ਅਲੱਗ-ਅਲੱਗ ਹੋਣਗੀਆਂ, ਪਰ ਪੰਥਕ ਐਂਗਲ ਤੋਂ ਜਿਹੜਾ ਇੱਕ ਭਾਈਚਾਰੇ ਦੇ ਇੱਕ ਪਛਾਣ ਦੇ ਸਵਾਲ ਨੇ ਜਾਂ ਜਿਹੜੇ ਅੰਦਰੂਨੀ ਇਹਨਾਂ ਦੇ ਧਾਰਮਿਕ ਤੇ ਬਾਕੀ ਸਰੋਕਾਰ ਨੇ, ਉਹਨਾਂ ਨੂੰ ਕਿਵੇਂ ਤਾਲਮੇਲ ਬਣਾ ਕੇ ਨਜਿੱਠਣਾ ਹੈ, ਇਹ ਸਭ ਤੋਂ ਬੜਾ ਸਵਾਲ ਅਜੇ ਵੀ ਹੈ। ਔਰ ਕਿਵੇਂ ਹੋਏਗਾ ਇਹ ਉਹ ਜਾਣਨ ਜਿਹੜੇ ਵੀ ਲੋਕ ਇਹਦੇ ਨਾਲ ਸਰੋਕਾਰ ਰੱਖਦੇ ਨੇ, ਤੇ ਕਿਸ ਤਰੀਕੇ ਦੇ ਨਾਲ ਪੰਥ ਇਹਨਾਂ ਨਾਲ ਸਿੱਝੇਗਾ, ਇਹ ਵੱਡਾ ਸਵਾਲ ਹੈ।